ਕਿ ਪੰਜਾਬ ਦੇ ਵਿੱਚ ਐਡੇ ਵੱਡੇ ਪੈਮਾਨੇ ਤੇ ਗੈਰ ਪੰਜਾਬੀਆਂ ਨੂੰ ਪੰਜਾਬ ਵਿੱਚ ਪ੍ਰਵਾਸੀਆਂ ਨੂੰ ਬਸਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ ਕਿਉਂਕਿ ਪਿਛਲੇ ਦਿਨਾਂ 'ਚ ਇੱਕ 5 ਸਾਲਾ ਬੱਚੇ ਦੇ ਨਾਲ ਜੋ ਬਲਾਤਕਾਰ ਕੀਤਾ ਗਿਆ ਔਰ ਜੋ ਬੰਦ ਫੈਲੀਆਂ ਕੀਤੀ ਗਈ ਉਹਦਾ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ ਔਰ ਉਸ ਤੋਂ ਬਾਅਦ ਜਲੰਧਰ 'ਚ ਇੱਕ ਇਨਸੀਡੈਂਟ ਆਇਆ ਲੜਕੀ ਦੇ ਨਾਲ ਤੇ ਹੋਰ ਬਠਿੰਡੇ 'ਚ ਆਇਆ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਕਿਉਂਕਿ ਪੰਜਾਬ ਇੱਕ ਛੋਟੀ ਜੀ ਸਟੇਟ ਹੈ ਸਾਡੀ ਸਿਰਫ 3 ਕਰੋੜ ਵਾਦੀ ਆ ਕੇਵਲ ਪੰਜਾਬ ਇਹੋ ਜੀ ਸਟੇਟ ਹੈ ਜਿੱਥੇ ਪੰਜਾਬੀਆਂ ਦੇ ਕੋਲ ਜਾਂ ਸਿੱਖਾਂ ਦੇ ਕੋਲ ਵਿਸ਼ੇਸ਼ ਤੌਰ ਤੇ ਆਪਣੀ ਆਈਡੈਂਟੀਟੀ ਹੈ ਤੇ ਜਗਤ ਇਸ ਤਰ੍ਹਾਂ ਨਾਲ ਧੜਾ ਧੜ ਪਿਛਲੇ ਕੁਝ ਸਮੇਂ ਤੋਂ ਗੈਰ ਪੰਜਾਬੀ ਪ੍ਰਵਾਸੀ ਪੰਜਾਬ ਦੇ ਵਿੱਚ ਆਣ ਕੇ ਵਸ ਰਹੇ ਨੇ ਤਾਂ ਫਿਰ ਉਹ ਦਿਨ ਦੂਰ ਨਹੀਂਗਾ ਜਿਸ ਦਿਨ ਸਾਡੀ ਆਬਾਦੀ ਜਿਹੜੀ ਆ ਅਸੀਂ ਆਪਣੇ ਪੰਜਾਬ ਦੇ ਵਿੱਚ ਘਟ ਗਿਣਤੀ ਚ ਆ ਜਾਾਂਗੇ ਸਾਡੀ ਪੱਗ ਹੌਲੀ ਹੌਲੀ ਫਿੱਡੂਏ ਫਿੱਡੂਏ ਹੋ ਜਾਏਗੀ ਇਸ ਦਾ ਹੱਲ ਕੀ ਹੈ ਇਸ ਦਾ ਹੱਲ ਇਹ ਨਹੀਂਗਾ ਕਿ ਆਪਾਂ ਰੇੜੀਆਂ ਵਾਲਿਆਂ ਦੇ ਪਿੱਛੇ ਜਾ ਕੇ ਉਹਨਾਂ ਨਾਲ ਗਾੜੀ ਗਲੂਚ ਕਰੀਏ ਉਹਨਾਂ ਨੂੰ ਕਹੀਏ ਤੁਹਾਨੂੰ ਅਸੀਂ ਕੱਢ ਦੇਣਾ ਬਾਹਰ ਅਸੀਂ ਪੰਜਾਬ ਦੇ ਵਿੱਚ ਕੋਈ ਭਈਆ ਨਹੀਂ ਰਹਿੰਦਾ ਨਾ ਇਹ ਮੇਰੇ ਵੀ ਕੋ ਹੱਲ ਨਹੀਂਗਾ ਜਿਹੜੇ ਪੰਚਾਇਤਾਂ ਮਤੇ ਪਾਸ ਕਰ ਰਹੀਆਂ ਇੱਕ ਇੱਕ ਪੰਚਾਇਤ ਇਕੱਠੀ ਹੋ ਕੇ ਕਿ ਅਸੀਂ ਆਪਣੇ ਪਿੰਡ ਵਿੱਚ ਕੋ ਜਗ੍ਹਾ ਨਹੀਂ ਦੇਣੀ ਇਹਨਾਂ ਨੂੰ ਇੱਥੇ ਰਹਿਣ ਨਹੀਂ ਦੇਣਾ ਇਹ ਵੀ ਇਹਦਾ ਹੱਲ ਨਹੀਂਗਾ ਕੋਈ ਇਸ ਸਟੇਟ ਗਵਰਨਮੈਂਟ ਵਿਧਾਨ ਸਭਾ ਐਨ ਪਾਵਰਡ ਹੈ ਕਿ ਅਸੀਂ ਇੱਕ ਲਾ ਬਣਾ ਦਈਏ ਔਰ ਉਸ ਲਾ ਦਾ ਖਲੜਾ ਇੱਕ ਪ੍ਰਾਈਵੇਟ ਮੈਂਬਰ ਬਿਲ ਦੀ ਸ਼ਕਲ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੂੰ ਉਹਦੇ ਦਫ਼ਤਰ ਵਿੱਚ ਮਿਲ ਕੇ 23 ਜਨਵਰੀ 2023 ਨੂੰ ਮਤਲਬ ਹੁਣ ਤੁਸੀਂ ਅੰਦਾਜ਼ਾ ਲਾ ਲਓ ਆਲਮੋਸਟ 2.5 ਸਾਲ ਦੇ ਕਰੀਬ ਹੋ ਚੱਲੇ ਨੇ ਮੇਰਾ ਬਿੱਲ ਉੱਥੇ ਪੈਂਡਿੰਗ ਹੈ ਮੇਰੀ ਬਹੁਤ ਨਿਮਰਤਾ ਨਾਲ ਹੱਥ ਜੋੜ ਕੇ ਮੈਂ ਹੁਣ ਕਹਿ ਸਕਦਾ ਕਿ ਕੋਈ ਆਪਣੇ ਸੂਬੇ ਵਾਸਤੇ ਕਿਸੇ ਦੀ ਮਿਹਨਤ ਵੀ ਕਰਨੀ ਪਵੇ ਕੁਮਾੜੀ ਗੱਲ ਨਹੀਂ ਗਈ ਮੇਰੀ ਮਿਹਨਤ ਸਮਝ ਲਓ ਬੇਨਤੀ ਸਮਝ ਲਓ ਭਗਵੰਤ ਮਾਨ ਨੂੰ ਕਿ ਸਭ ਤੋਂ ਇੰਪੋਰਟੈਂਟ ਵਾਈਟਲ ਇਸ਼ੂ ਪੰਜਾਬ ਦੇ ਭਵਿੱਖ ਵਾਸਤੇ ਇਹ ਹੈ ਤੁਸੀਂ 26 ਤਾਰੀਖ ਨੂੰ ਇੱਕ ਵਿਸ਼ੇਸ਼ اجلاس ਸੱਦਿਆ ਮੈਨੂੰ ਲੱਗਦਾ ਤੁਸੀਂ ਸੱਦਿਆ ਹੋਵਾ ਕਿ ਤੁਸੀਂ ਹੜ੍ਹਾਂ ਦੇ ਵਾਸਤੇ ਜਿਹੜੇ ਕੇਂਦਰ ਦੇ ਫੰਡਸ ਆਉਂਦੇ ਉਹਦੇ ਵਿੱਚ ਉਹਦੇ ਰੂਲਸ ਨੂੰ ਅਮੈਂਡ ਕਰਕੇ ਕਹਿਣਾ ਚਾਹੁੰਦੇ ਕਿ ਅਸੀਂ ਜ਼ਿਆਦਾ ਮੁਆਵਜ਼ਾ ਦੇਣਾ ਚਾਹੁੰਦੇ ਆ ਲੇਕਿਨ ਸਾਨੂੰ ਕੇਂਦਰ ਸਰਕਾਰ ਦੇਣਾ ਨਹੀਂ ਚਾਹੁੰਦੀ ਸ਼ਾਇਦ ਇਹ ਇੱਕ ਲੋਕ ਦਿਖਾਵੇ ਵਾਸਤੇ ਸੈਸ਼ਨ ਹੋਵੇਗਾ ਅਗਰ ਇਸੇ ਸੈਸ਼ਨ ਵਿੱਚ ਤੁਸੀਂ ਮੇਰਾ ਨਿੱਜੀ ਪ੍ਰਾਈਵੇਟ ਮੈਂਬਰ ਬਿਲ ਕਿਤੇ ਇੰਟਰੋਡਿਊਸ ਕਰਦੇ ਹੋ ਔਰ ਮੇਰੀ ਤੁਹਾਨੂੰ ਬੇਨਤੀ ਹੈ ਇੰਟਰੋਡਿਊਸ ਹੀ ਕਰ ਦਿਓ ਐਮਐਲਏ 117 ਨੇ ਉਹਨਾਂ ਦੀ ਵੋਟਾਂ ਪਵਾ ਲਓ ਉਹਨਾਂ ਤੋਂ ਬਹਿਸ ਕਰਾ ਲਓ ਅਗਰ ਇਹ ਮੇਰਾ ਬਿੱਲ ਫੇਲ ਹੋ ਜਾਵੇਗਾ ਤਾਂ ਮੈਂ ਬਿੱਲ ਆਪਣਾ ਵਾਪਸ ਲੈ ਲਵਾਂ ਜਿਹੜਾ ਆਪਾਂ ਜ਼ਬਰ ਜ਼ੋਰ ਨਾਲ ਕਹਿੰਨੇ ਕਿ ਭਈਆਂ ਨੂੰ ਪੰਜਾਬ ਚੋਂ ਕੱਢਣਾ ਅਗਰ ਕਿਸੇ ਜਗ੍ਹਾ ਤੇ ਉੱਤੇ ਵਾਇਲੈਂਸ ਹੋ ਗਿਆ ਕੋਈ ਮਾਰ ਤਾੜ ਹੋ ਗਈ ਕੋਈ ਬੰਦਾ ਮਰ ਗਿਆ ਇਹ ਗਵਰਨਮੈਂਟ ਨੂੰ ਸਿੱਧਾ ਸਿੱਧਾ ਹਥਿਆਰ ਮਿਲ ਜਾਏਗਾ ਸਾਨੂੰ ਦੁਬਾਰਾ ਕੁੱਟਣ ਦਾ ਆਪਾਂ ਪਹਿਲਾਂ ਬਹੁਤ ਵਾਰੀ ਕੁੱਟੇ ਗਏ ਆ ਆਪਾਂ 80 90 ਦੇ ਦਹਾਕੇ ਵਿੱਚ ਉਸ ਵਕਤ ਖਾੜਕੂ ਲਹਿਰ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਚੱਕ-ਚੱਕ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਕੇ ਛੱਡੇ ਪਾੜ ਕੇ 3 ਡਿਗਰੀ ਟੌਰਚਰ ਕਰਕੇ ਕੁੱਟਿਆ ਗਿਆ ਉਸ ਤੋਂ ਬਾਅਦ ਜਦ ਵੀ ਕੋਈ ਅਸੀਂ ਮੰਗ ਮੰਗਦੇ ਆਂ ਤੇ ਸਾਨੂੰ ਵਾਇਲੈਂਸ ਯਾਨੀ ਕਿ ਥੋੜਾ ਬਹੁਤਾ ਕੋ ਮਾਰਤਾ ਹੱਡ ਭੰਨ ਤੋੜਦਾ ਬਣਾ ਕੇ ਬਹਾਨਾ ਫਿਰ ਉਲਟਾ ਆਪਾਂ ਨੂੰ ਕੁੱਟਿਆ ਜਾਂਦਾ ਇਸੇ ਕਰਕੇ SKM ਦੇ ਆਗੂਆਂ ਨੇ ਦਿੱਲੀ ਵਿੱਚ ਜਿਹੜਾ ਅੰਦੋਲਨ ਕੀਤਾ ਉਹਨਾਂ ਨੇ 1.5 ਸਾਲ ਚਲਾਇਆ ਉਹਨਾਂ ਨੇ ਜਾਣ ਬੁੱਝ ਕੇ ਸ਼ਾਂਤਮਈ ਰੱਖਿਆ ਉਹਨਾਂ ਨੂੰ ਬਹੁਤ ਇਨਸਾਈਟ ਕੀਤਾ ਗਿਆ ਇਹ ਤਾਂ ਖਾਲਸਤਾਨੀ ਹੈ ਇਹ ਤਾਂ ਉਗਰਵਾਦੀ ਹੈ ਇਹ ਤਾਂ ਪਾਕਿਸਤਾਨ ਕੀ 에ਜੰਟ ਹੈ ਲੇਕਿਨ ਉਹਨਾਂ ਨੇ ਆਪਣਾ ਇਹ ਸ਼ਾਂਤਮਈ ਅੰਦੋਲਨ ਨੂੰ ਰੱਖ ਕੇ ਪੰਜਾਬ ਦਾ ਫਾਇਦਾ ਕੀਤਾ ਚਲੋ ਮੋਦੀ ਸਾਹਿਬ ਮੰਨੇ ਨਹੀਂ ਮੰਨੇ ਉਹ ਬਾਦ ਦੀਆਂ ਗੱਲਾਂ ਲੇਕਿਨ ਉਹਨਾਂ ਨੇ ਕਿਸੇ ਨੂੰ ਛੇੜੀਟ ਨਹੀਂ ਆਉਣ ਦਿੱਤੀ ਮੇਰੀ ਤੁਹਾਨੂੰ ਸਭ ਨੂੰ ਇਹ ਅਪੀਲ ਹੈ ਕਿ ਕਿਸੇ ਨੇ ਵੀ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣਾ ਅਗਰ ਤੁਸੀਂ ਲਓਗੇ ਤਾਂ ਮਤਲਬ ਤੁਸੀਂ ਪੰਜਾਬ ਦੇ ਨਾਲ ਇੱਕ ਕਿਸਮ ਦਾ ਧੋਖਾਧੜੀ ਕਰ ਰਹੇ ਹੋ ਔਰ ਬੇਈਮਾਨੀ ਕਰ ਰਹੇ ਹੋ ਇਹਨੂੰ ਪੀਸਫੁਲ ਤਰੀਕੇ ਨਾਲ ਆਵਾਜ਼ ਉਠਾਓ ਆਪਣੇ ਆਪਣੇ ਐਮ ਐਲ ਏ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਮਿਲੋ ਔਰ ਉਹਨਾਂ ਨੂੰ ਕਹੋ ਕਿ ਤੁਸੀਂ ਖੇਰੇ ਦਾ ਬੇਹੰਦਿਆ ਚਲੋ ਆਪਣਾ ਇੱਕ ਨਵਾਂ ਬਿਲ ਨੇ ਹੋਣ ਤੁਸੀਂ ਕਿਉਂ ਨਹੀਂ ਕਾਨੂੰਨ ਬਣਾਉਂਦੇ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਬਣਿਆ ਹੋਇਆ ਜਿਵੇਂ ਉੱਤਰਾਖੰਡ ਵਿੱਚ ਹੁਣ 2025 ਬੀਜੇਪੀ ਸਰਕਾਰ ਨੇ ਲਾਅ ਬਣਾਇਆ ਜਾਂ ਗੁਜਰਾਤ ਵਿੱਚ ਹੈ ਜਾਂ ਰਾਜਸਥਾਨ ਵਿੱਚ ਹੈ ਜਾਂ ਬਹੁਤ ਸਾਰੀਆਂ ਸਟੇਟਾਂ ਵਿੱਚ ਹੈ ਕਿ ਉੱਥੇ ਕੋਈ ਵੀ ਬਾਹਰੋਂ ਆਣ ਕੇ ਬੰਦਾ ਨਾ ਸਰਕਾਰੀ ਨੌਕਰੀ ਲੈ ਸਕਦਾ ਨਾ ਜ਼ਮੀਨ ਲੈ ਸਕਦਾ ਨਾ ਫੋਟਰ ਬਣ ਸਕਦਾ ਸਾਡੀ ਸਰਕਾਰ ਨੇ ਤਾਂ ਪਿਛਲੇ ਕਾਫੀ ਅਰਸੇ ਤੋਂ ਕੱਲੇ ਆਧਾਰ ਕਾਰਡ ਹੀ ਨਹੀਂ ਚੈੱਕ ਕੀਤੇ ਜਿ ਆਧਾਰ ਕਾਰਡ ਹੀ ਨਾ ਬਣਨ ਦਿੰਦੇ ਤਸ ਹੈ ਤੋਂ ਬੰਦੇ ਇੱਥੇ ਪੱਕੇ ਵਸਿੰਦੇ ਨਾ ਬਣ ਸਕਦੇ ਲੇਕਿਨ ਆਧਾਰ ਕਾਰਡ ਉਹਨਾਂ ਦੇ ਬਿਹਾਰ ਯੂਪੀ ਦੇ ਵੀ ਬਣੇ ਨੇ ਔਰ ਉਹਨਾਂ ਦਾ ਪੰਜਾਬ ਦੇ ਵਿੱਚ ਵੀ ਬਣਿਆ ਕੁਛ ਲੀਡਰ ਭਗਵੰਤ ਪਾਣ ਸਮੀਰ ਕਹਿੰਦੇ ਸਾਡੇ ਬੱਚੇ ਵੀ ਬਾਹਰ ਕੰਮ ਕਰਦੇ ਨੇ ਸਾਡੇ ਦੂਜੇ ਸੂਬਿਆਂ ਦੇ ਵਿੱਚ ਵੀ ਕੰਮ ਕਰਦੇ ਨੇ ਸਾਡੇ ਵਿਦੇਸ਼ਾਂ ਵਿੱਚ ਵੀ ਕਰਦੇ ਨੇ ਤੁਸੀਂ ਹਿਮਾਚਲ ਵਿੱਚ ਮੈਨੂੰ ਇੱਕ ਬੰਦੇ ਨੂੰ ਆਪਣਾ ਵੋਟਰ ਬਣਾ ਕੇ ਦਿਖਾ ਦਿਓ ਗੁਜਰਾਤ ਹਿਮਾਚਲ ਉਤਰਾਖੰਡ ਰਾਜਸਥਾਨ ਇਹ ਤਾਂ ਹੋ ਗਈ ਇੰਡੀਆ ਦੀ ਗੱਲ ਤੁਸੀਂ ਕਹਿੰਦੇ ਕੈਨੇਡਾ ਤੇ ਅਮਰੀਕਾ ਚ ਬੱਚੇ ਕੰਮ ਕਰਦੇ ਕਰਦੇ ਨੇ ਕੀ ਉਹ ਬਿਨਾਂ ਸ਼ਰਤਾਂ ਜਾ ਰਹੇ ਨੇ ਪਾਸਪੋਰਟ ਵੀ ਸ਼ਰਤਾਂ ਵੀਜ਼ਾ ਵੀ ਸ਼ਰਤ ਉਸ ਤੋਂ ਬਾਅਦ ਪੀਆਰ ਦੇ ਡਾਕੂਮੈਂਟਸ ਤਿਆਰ ਕਰਦੇ 25 30 40 50 ਲੱਖ ਰੁਪਏ ਭਰਦੇ ਹੋ ਤੁਸੀਂ ਉਹ ਸ਼ਰਤਾਂ ਇਹ ਨਹੀਂ ਸਾਰੀਆਂ ਮੈਂ ਥੋੜਾ ਕਹਿ ਰਿਹਾ ਕਿ ਅਸੀਂ ਪੰਜਾਬ ਦੇ ਵੜਨੇ ਨਹੀਂ ਕਿਸੇ ਨੂੰ ਦੇਣਾ ਚਾਹੀਦਾ ਅਸੀਂ ਕੰਡੇ ਵਾਲੀ ਤਾਰ ਲਾ ਦੇਣੀ ਜੀ ਅਸੀਂ ਬਾਰਡਰ ਬਣਾ ਦੇਣਾ ਜੀ ਅਸੀਂ ਅਲੱਗ ਪੰਜਾਬ ਬਣਾ ਦੇਣਾ ਨਾ ਨੋ ਅਸੀਂ ਸਿਰਫ ਕਹਿੰਦੇ ਕਿ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਦੀ ਤਰਜ਼ ਤੇ ਇੱਕ ਲਾਅ ਬਣ ਜਾਏ ਜਿਹੜਾ ਵੀ ਬੰਦਾ ਆ ਕੇ ਪੰਜਾਬ ਦੇ ਵਿੱਚ ਆਉਣਾ ਚਾਹੁੰਦਾ ਜੀ ਸੱਤ ਕਿ ਆਵੇ ਕੰਮ ਕਰਨਾ ਚਾਹੁੰਦਾ ਵਪਾਰ ਕਰਨਾ ਚਾਹੁੰਦਾ ਦੁਕਾਨ ਬਣਾਉਣਾ ਚਾਹੁੰਦਾ ਘਰ ਬਣਾਉਣਾ ਚਾਹੁੰਦਾ ਉਹ ਆਣ ਕੇ ਸਾਡੀਆਂ ਸ਼ਰਤਾਂ ਜ ਲੋ ਇਹ ਕੀ ਹੋਵੇਗਾ ਇਹਦੇ ਨਾਲ 99% ਜਿਹੜੀ ਪਿਲਫਰੇਜ ਹੋ ਰਹੀ ਹੈ ਜਿਹੜੀ ਗੈਰ ਕਾਨੂੰਨੀ ਵਸੂ ਆ ਰਹੀ ਹੈ ਜਿਹੜੇ ਕ੍ਰਾਈਮ ਕਰ ਰਹੇ ਨੇ ਜਿਹੜੇ ਮੁੜ ਕੇ ਫੜੇ ਨਹੀਂ ਜਾਂਦੇ ਉਹ ਸਾਰਾ ਕੰਮ ਬੰਦ ਹੋ ਜਾਏਗਾ ਫਿਰ ਕਹਿਣਾ ਚਾਹੁੰਦਾ ਆਪਣੇ ਲੀਡਰਜ਼ ਉਹ ਜਿਹੜੇ ਕੁਝ ਕਹਿੰਦੇ ਨੇ ਨਾ ਕਿ ਸਾਡੇ ਵੀ ਬੰਦੇ ਬਾਹਰ ਕੰਮ ਕਰਦੇ ਨੇ ਤੁਸੀਂ ਮੈਨੂੰ ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਜਿਹੜੀਆਂ ਸਟੇਟਾਂ ਨੇ ਇਹ ਲਾਅ ਬਣਾਇਆ ਹੋਇਆ ਉਹਨਾਂ ਸਟੇਟਾਂ ਵਿੱਚ ਮੈਨੂੰ ਜਾ ਕੇ ਕੋਈ ਵੋਟਰ ਬਣ ਕੇ ਕੰਮ ਕਰਕੇ ਕੋਈ ਜ਼ਮੀਨ ਲੈ ਕੇ ਕੋ ਘਰ ਬਣਾ ਕੇ ਦਿਖਾ ਦੇ ਨਹੀਂ ਬਣਾ ਸਕਦੇ ਮੇਰੇ ਵੀਰੋ ਐਡੀ ਇਨ ਲੌਜੀਕਲ ਗੱਲ ਕਰ ਅੱਜ ਪੜੇ ਲਿਖੇ ਆਪਣੇ ਬੱਚੇ ਔਰ ਜਿਹੜੀਆਂ ਸਰਕਾਰੀ ਨੌਕਰੀਆਂ ਭਗਵੰਤਪਾਲ ਕਹਿੰਦਾ ਨਾ ਕਿ ਮੈਂ 40000 30000 50000 ਨੌਕਰੀ ਦੇ ਦਿੱਤੀ ਇਹਨਾਂ ਨੂੰ ਕੋ ਵਾਈਟ ਪੇਪਰ ਜਾਰੀ ਕਰਨੇ ਉਹ ਉਸ ਵਾਈਟ ਪੇਪਰ ਤੋਂ ਬਦਲ ਲੱਗ ਜਾਏਗਾ ਸਾਰੀਆਂ ਨੌਕਰੀਆਂ ਜਿਹੜੀਆਂ ਪੰਜਾਬ ਦੀਆਂ ਨੌਜਵਾਨਾਂ ਦੀਆਂ ਸੀ ਉਹ ਹਰਿਆਣਾ ਲੈ ਗਿਆ ਰਾਜਸਥਾਨ ਲੈ ਗਿਆ ਦਿੱਲੀ ਵਾਲੇ ਲੈ ਗਏ ਨੇ ਮੇਰੇ ਵੀਰੋ ਇਸ ਕਰਕੇ ਇਹਦਾ ਬੈਸਟ ਸੋਲੂਸ਼ਨ 26 ਤਰੀਕ ਦਾ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ ਅਗਰ ਮੇਰਾ ਪ੍ਰਾਈਵੇਟ ਮੈਂਬਰ ਬਿਲ ਸਪੀਕਰ ਕੁਲਤਾਰ ਸਿੰਘ ਸੰਧਵਾ ਜਿਹਨੂੰ ਮਿਲ ਕੇ ਦੇ ਕੇ ਆਇਆ ਮੈਂ ਉਹ ਇੰਟਰੋਡਿਊਸ ਕਰ ਦੂਗਾ ਤਾਂ ਮੈਂ ਸਮਝੂਗਾ ਕਿ ਸਾਡਾ ਜਿਹੜਾ ਹੈਗਾ ਪੰਜਾਬ ਦਾ ਭਲਾ ਹੋ ਜਾਏਗਾ ਇੱਕ ਪੰਜਾਬ ਇਸ ਤਰ੍ਹਾਂ ਦੀ ਧਰਤੀ ਬਣ ਜਾਊਗੀ ਜਿਹਦੇ ਵਿੱਚ ਕੋਈ ਐਕਸਟਰੋਇਟੇਸ਼ਨ ਨਹੀਂ ਕਰ ਸਕੇਗਾ ਜਿਹਦੇ ਵਿੱਚ ਕੋਈ ਤੁਹਾਡੀ ਡੈਮੋਗ੍ਰਾਫੀ ਨੂੰ ਚੇਂਜ ਨਹੀਂ ਕਰ ਸਕੇਗਾ ਤੁਹਾਡੇ ਆਬਾਦੀ ਦੇ ਸੰਤੁਲਨ ਨੂੰ ਤੁਹਾਡੇ ਸੱਭਿਆਚਾਰ ਨੂੰ ਤੁਹਾਡੀ ਜ਼ੁਬਾਨ ਨੂੰ ਕਿਸੇ ਚੀਜ਼ ਨਾਲ ਛੇੜਛਾੜ ਨਹੀਂ ਕਰ ਸਕਦੇ ਕਿੰਨਾ ਸੁਖਾਲਾ ਵਾ ਔਰ ਹਿਮਾਚਲ ਪ੍ਰਦੇਸ਼ ਕਾਂਗਰਸ ਰੂਲ ਸਟੇਟ ਸੀ 1972 ਵਿੱਚ ਉਸ ਵਕਤ ਤੇ ਜਿਹੜੇ ਚੀਫ ਮਿਨਿਸਟਰ ਸੀ ਡਾਕਟਰ ਵਾਇਸ ਪਰਮਾਰ ਬੜਾ ਦੂਰ ਅੰਦੇਸ਼ ਬੰਦਾ ਹੋਣਾ ਯਾਰ ਉਹ ਉਨੇ ਦੇਖ ਲਿਆ ਕਿ ਹਿਮਾਚਲ ਤਾਂ ਛੋਟੀ ਜੀ ਸਟੇਟ ਆ ਹਿਮਾਚਲ ਦੀ ਕਲਚਰ ਬਹੁਤ ਛੋਟਾ ਜਿਹਾ ਘਟ ਗਿੰਤੀ ਆ ਇੱਥੇ ਤਾਂ ਦਿੱਲੀ ਤੇ ਬੰਬਈ ਤੇ ਕੈਲਕਟਾ ਦੇ ਅਮੀਰ ਆਦਮੀ ਆਉਂਦੇ ਨੇ ਪੰਜਾਬ ਤੋਂ ਇਹ ਤਾਂ ਸਾਡੇ ਸਾਰੇ ਬਾਗ ਖਰੀਦਾਂਗੇ ਔਰ ਇਹਨਾਂ ਬਾਗਾਂ ਦੇ ਵਿੱਚ ਹੀ ਸਾਡੇ ਹਿਮਾਚਲ ਦੇ ਲੋਕਾਂ ਨੂੰ ਉੱਥੇ ਇੱਕ ਕਿਸਮ ਦਾ ਆ ਮੁਲਾਜ਼ਮ ਰੱਖਿਆ ਜਾਵੇਗਾ ਉਹਨਾਂ ਤੋਂ ਲੇਬਰ ਕਰਾਉਣਗੇ ਉਹ ਵੀ ਦਿਨ ਦੂਰ ਨਹੀਂਗਾ ਜੇ ਆਪਾਂ ਇਹ ਗੱਲ ਨੂੰ ਨਾ ਰੋਕਿਆ ਤਾਂ ਆਪਣੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਇੱਥੇ ਗੁਲਾਮੀ ਕਰਨੀ ਪਵੇਗੀ ਔਰ ਜਿਹੜੇ ਕਹਿੰਦੇ ਮੈਂ ਦੁਬਾਰਾ ਰੀਜਿਸਟਰੇਟ ਕਰ ਦਿੰਦਾ ਕਿ ਜਿਹੜੇ ਕਹਿੰਦੇ ਨੇ ਕਿ ਸਾਡੇ ਬੱਚੇ ਵਿਦੇਸ਼ਾਂ ਜਾਂਦੇ ਨੇ ਆਸਟ੍ਰੇਲੀਆ ਜਾਂਦੇ ਨੇ ਕੈਨੇਡਾ ਜਾਂਦੇ ਨੇ ਜੀ ਐ ਤਾਂ ਫਿਰ ਉਹ ਵੀ ਸਾਰੇ ਦੇਸ਼ ਕਰ ਦੇਣਗੇ ਯੈਸ ਉੱਥੇ ਰੌਲਾ ਹੈਗਾ ਵਾ ਇੰਗਲੈਂਡ ਵਿੱਚ ਕਿੱਡੀ ਵੱਡੀ ਐਂਟੀ ਇਮੀਗ੍ਰੈਂਟ ਰੈਲੀ ਹੋਈ ਆ ਬਹੁਤ ਵੱਡੀ ਆਸਟ੍ਰੇਲੀਆ ਔਰ ਉਹਨਾਂ ਦਾ ਆਪਣਾ ਉਹ ਵੀ ਸੋਚ ਰਹੇ ਨੇ ਕਿ ਅਸੀਂ ਆਪਣੀ ਆਪਣੀ ਜ਼ੁਬਾਨ ਆਪਣੇ ਪਹਿਰਾਵੇ ਨੂੰ ਕਿੱਦਾਂ ਕਰੀਏ ਪਰ ਉਹਨਾਂ ਦੇਸ਼ਾਂ ਵਿੱਚ ਜਾਣ ਵਾਸਤੇ ਸਾਨੂੰ ਬਕਾਇਦਾ ਤੌਰ ਤੇ ਲਾਫੁਲੀ ਸਾਰੀਆਂ ਸ਼ਰਤਾਂ ਪੂਰੀਆਂ ਕਰਕੇ ਫਿਰ ਅਸੀਂ ਉੱਥੇ ਐਂਟਰ ਕਰ ਸਕਦੇ ਆ ਪਰ ਪੰਜਾਬ ਦੇ ਵਿੱਚ ਕੋਈ ਵੀ ਐਂਟਰ ਕਰ ਸਕਦਾ ਪੰਜਾਬ ਦੇ ਵਿੱਚ ਜਿਹੜੀ ਰੀਸੈਂਟਲੀ ਮਾਈਗ੍ਰੇਸ਼ਨ ਹੋਈ ਆ ਬੱਸਾਂ ਤੇ ਟੱਕਾਂ ਵਿੱਚ ਤੇ ਟ੍ਰੇਨਾਂ ਵਿੱਚ ਭਰ-ਭਰ ਕੇ ਲੱਦ-ਲੱਦ ਕੇ ਆ ਰਹੇ ਨੇ ਹੋ ਸਕਦਾ ਕਿਸੇ ਦੀ ਸ਼ਰਾਦਤ ਹੋਵੇ ਕਿਉਂਕਿ ਪੰਜਾਬ ਦੇ ਵਿੱਚ ਸਪੈਸ਼ਲ ਇੰਟੈਂਸਿਵ ਰਿਵਿਊ ਵੋਟਾਂ ਦਾ ਐਸ ਆਈ ਆਰ ਜਿਹੜਾ ਰਾਹੁਲ ਗਾਂਧੀ ਨੇ ਮਸਲਾ ਚੱਕਿਆ ਨਾ ਕਿ ਵੋਟ ਚੋਰੀ ਹੋ ਰਹੀ ਭਾਰਤ ਵਿੱਚ ਪੰਜਾਬ ਦੇ ਵਿੱਚ ਵੀ ਹੋ ਸਕਦੀ ਹੈ ਅਗਰ ਇਸ ਤਰ੍ਹਾਂ ਨਾਲ ਤੜਾ-ਤੜ ਹੁਣ ਤਾਂ ਸ਼ਾਇਦ ਲੱਖਾਂ ਦੀ ਤਦਾਦ ਆਬਾਦ ਤਦਾਦ ਟੱਪ ਚੁੱਕੇ ਨੇ ਕਿਤੇ 3 ਕਰੋੜ ਵਿੱਚੋਂ ਇੱਕ ਇੱਕ ਉੱਕ ਕਰੋੜ ਨਾ ਤੁਹਾਡੇ ਤੇ ਗਏ ਪੰਜਾਬੀਆਂ ਕਿ ਵੇਜੇ ਤੁਹਾਡੀਆਂ 2027 ਦੀਆਂ ਵੋਟਾਂ ਜਿਹੜੀਆਂ ਉਹ ਤੁਸੀਂ ਨਹੀਂ ਜਿੱਤ ਸਕਦਾ ਕੋਈ ਵੀ ਪੰਜਾਬੀ ਫਿਰਾਂ ਦੇ ਹਾਂ ਵੋਟ ਦਾ ਵੀ ਡਰ ਮੰਨਦੇ ਨੇ ਕੁਛ ਆਗੂ ਕਿ ਪ੍ਰਵਾਸੀਆਂ ਦੀ ਅਗਰ ਸਾਨੂੰ ਅਸੀਂ ਉਹਨਾਂ ਦੇ ਉਲਟ ਬੋਲ ਮੈਂ ਉਲਟ ਨਹੀਂ ਬੋਲਨ ਨੂੰ ਕਹਿ ਰਿਹਾ ਮੈਂ ਕਿ ਤੋ ਕਹਿ ਰਿਹਾ ਕਿ ਪ੍ਰਵਾਸੀ ਕਾਟ ਦੇ ਹੁਣ ਜਿਹੜੇ ਵੱਸ ਚੁੱਕੇ ਨੇ ਅਗਰ ਇਹ ਲਾਅ ਬਣੇਗਾ ਇਹ ਰੈਟਰੋਸਪੈਕਟਿਵ ਇਫੈਕਟ ਨਾ ਲਾਗੂ ਨਹੀਂ ਹੋਵੇਗਾ ਯਾਨੀ ਕਿ ਪਿਛਲੀ ਡੇਟ ਤੋਂ ਲਾਗੂ ਨਹੀਂ ਕੀਤਾ ਜਾਵੇ ਹੁਣ ਤੋਂ ਲਾਗੂ ਕੀਤਾ ਜਾਵੇ ਔਰ ਤੇਜਸਵੀ ਯਾਦਵ ਕੌਣ ਹੈ ਬਿਹਾਰ ਦਾ RJD ਦਾ ਇਸ ਵਕਤ ਸਭ ਤੋਂ ਚੀਫ ਮਿਨਿਸਟਰিয়াল ਕੈਂਡੀਡੇਟ ਹੈ ਬਿਹਾਰ ਦੇ ਇਲੈਕਸ਼ਨ ਉਹਦਾ ਟਵਿੱਟਰ ਜਾਓ ਉਹਦੇ ਫੇਸਬੁਕ ਦੇ ਅਕਾਊਂਟ ਤੇ ਜਾਓ ਉਹਨੇ ਕਿਹਾ ਅਗਰ ਹਮ ਬਿਹਾਰ ਮੇ ਆਪਣੀ ਸਰਕਾਰ ਬਣਾਏਗੇ ਹਮ ਬਿਹਾਰ ਮੇ ਇਹ ਕਾਨੂੰਨ ਲਾ ਕੇ ਲੈ ਕੇ ਆਏਗੇ ਕਿ ਕੋਈ ਵੀ ਗੈਰ ਬਿਹਾਰੀ ਬਿਹਾਰ ਮੇ ਆਕਰ ਕੇ ਵੋਟਰ ਨਹੀਂ ਬਣ ਸਕਤਾ ਸਰਕਾਰੀ ਨੌਕਰੀ ਨਹੀਂ ਲੈ ਸਕਤਾ ਔਰ ਘਰ ਨਹੀਂ ਬਣਾ ਸਕਤਾ ਤੇ ਜੇ ਤੇਜਸਵੀ ਯਾਦਵ ਨੂੰ ਵੀ ਫਿਕਰ ਹੈ ਤੇ ਸਾਰੀਆਂ ਇੰਡੀਆ ਦੀ ਸਟੇਟਾਂ ਦੇ ਲੋਕਾਂ ਨੂੰ ਫਿਕਰ ਹੈ ਤੇ ਇਕੱਲਾ ਹੀ ਪੰਜਾਬ ਅਨਾਥ ਸਟੇਟ ਹੈ ਔਰ ਕਿਉਂ ਨਹੀਂ ਬਿਲ ਬਣਾ ਰਹੇ ਇਹ ਭਗਵਾਨਪਤਮਨ ਨੂੰ ਇਹ ਵੀ ਖੁਲਾਸਾ ਤੇ ਕਲੈਰਿਟੀ ਲਿਆਉਣੀ ਚਾਹੀਦੀ ਆ ਕਿ ਕੀ ਤੁਹਾਨੂੰ ਕੋਈ ਦਿੱਲੀ ਦੇ ਲੋਕ ਰੋਕਨੇ ਕਿਉਂਕਿ ਉਹ ਵੀ ਗੈਰ ਪੰਜਾਬੀ ਨੇ ਹੋ ਸਕਦਾ ਉਹਨਾਂ ਦਾ ਇੰਟਰਸਟ ਗੈਰ ਪੰਜਾਬੀਆਂ ਨਾਲ ਜ਼ਿਆਦਾ ਮੈਚ ਕਰਦਾ ਹੋਵੇ ਬਨਿਸਪਤ ਕਿ ਸਾਡੇ ਇਸ ਲਈ ਮੇਰੇ ਵੀਰੋ ਪੰਜਾਬ 'ਚ ਬੈਠੇ ਬਹਾਦਰ ਲੋਕੋ ਸਾਰੇ ਵਰਗਾਂ ਦੇ ਲੋਕਾਂ ਨੂੰ ਐਂਡੂ ਨਾਟ ਕਨੈਕਟ ਦਿਸ ਵਿਦ ਐਨੀ ਸਾਰਟ ਆਫ ਅ ਰਿਲੀਜੀਅਸ ਇਸ਼ੂ ਐਟ ਆਲ ਜਦੋਂ ਪੰਜਾਬ ਦੇ ਵਿੱਚ ਕਿਸੇ ਦੀ ਡੈਮੋਗ੍ਰਾਫੀ ਬਚੂਗੀ ਕਲਚਰ ਬਚੇਗਾ ਜ਼ੁਬਾਨ ਬਚੇਗੀ ਉਹ ਸਾਰੇ ਵਰਦਾਂ ਤੇ ਸਾਰੇ ਧਰਮਾਂ ਦੇ ਲੋਕਾਂ ਦੇ ਵਾਸਤੇ ਲਾਗੋ ਫਿਰ ਕਹਿ ਦੇਣਾ ਕਿ ਮੈਂ ਲੀਗਲ ਲੜਾਈ ਤੇ ਹੱਕ ਵਿੱਚ ਹਾਂ ਮੈਂ ਵਾਇਲੈਂਸ ਦਾ ਮੁੱਦਾ ਹੀ ਨਹੀਂਗਾ ਕਿਸੇ ਨੇ ਕਿਸੇ ਭਈਏ ਨੂੰ ਕੰਨੋ ਫੜ ਕੇ ਜਾਂ ਕੁੱਟਮਾਰ ਕਰਕੇ ਨਹੀਂ ਕੱਢਣਾ ਬਹੁਤੀਆਂ ਪੰਚਾਇਤਾਂ ਨੇ ਜਿਹੜੇ ਮਤੇ ਪਾਏ ਨੇ ਉਹਨਾਂ ਨੂੰ ਲੋਡ ਨਹੀਂਗੀ ਕਿਉਂਕਿ ਵਿਧਾਨ ਸਭਾ ਦੀ ਜਿਹੜੀ ਸਭ ਤੋਂ ਵੱਡੀ ਮਹਾਪੰਚਾਇਤ ਹੈ ਪੰਜਾਬ ਦੀ ਉਹ ਕੰਪੀਟੈਂਟ ਅਥਾਰਟੀ ਆ ਅੱਜ ਕਰਦਾ ਕਿ ਅੱਜ ਦੇ ਮੇਰੇ ਲੈਕਚਰ ਤੋਂ ਬਾਅਦ ਕੋਈ ਕਸਰ ਬਾਕੀ ਨਹੀਂ ਰਹੇਗੀ ਜਿਹੜੇ ਕੁਝ ਲੋਕ ਆਪਣੇ ਸਾਡੇ ਆਗੂ ਵੀ ਕੁਝ ਕਹਿਣੇ ਨੇ ਕਿ ਉਹਨਾਂ ਤੋਂ ਬਿਨਾਂ ਕੰਮ ਨਹੀਂ ਚੱਲ ਸਕਦਾ ਤਾਂ ਫੇਰ ਕਰਨਾ ਪਊਗਾ ਨਾ ਆਪਾਂ ਨੂੰ ਜਾਂ ਤਾਂ ਆਪਣੀ ਹੋਂਦ ਗਵਾ ਦਈਏ ਜਾਂ ਆਪਣੀ ਪਛਾਣ ਤੇ ਪੱਗ ਗਵਾ ਦਈਏ ਆਪਣੀ ਜ਼ੁਬਾਨ ਗਵਾ ਦਈਏ ਫੇਰ ਤਾਂ ਲੈ ਉਹਨਾਂ ਨੂੰ ਜਿੰਨੇ ਮਰਜ਼ੀ ਲਿਆ ਕੇ ਉਹਨਾਂ ਤੋਂ ਕੰਮ ਕਰਾਈ ਚਲੋ ਕਿ ਪੰਜਾਬ ਇੱਕ ਇਹੋ ਜਿਹੀ ਸਟੇਟ ਆ ਜਿਹੜਾ ਸਿਰਫ ਇਕਨੋਮਿਕ ਗਰਾਉਂਡ ਤੇ ਸਸਟੇਨ ਤੇ ਪੈਸੇ ਕਮਾਉਣ ਵਾਸਤੇ ਆਪਾਂ ਪੈਦਾ ਹੋਏ ਆ ਤਾਂ ਫੇਰ ਸਾਡੇ ਗੁਰੂ ਸਾਹਿਬਾਨ ਨੂੰ ਤੇ ਛੋਟੇ-ਛੋਟੇ ਸਹਿਬਜ਼ਾਦਿਆਂ ਨੂੰ ਤਾਂ ਕੁਰਬਾਨੀਆਂ ਦੇਣ ਦੀ ਲੋੜ ਹੀ ਕੋਈ ਨਹੀਂ ਸੀ ਸ਼ਹਾਦਤ ਦੇਣ ਦੀ ਲੋੜ ਹੀ ਨਹੀਂ ਇਹ ਇਹ ਸਾਡੀ ਹੋਂਦ ਦੀ ਲੜਾਈ ਆ ਇਹ ਸਾਡੀ ਐਗਜ਼ਿਸ ਆਇਡੈਂਟੀਟੀ ਦੀ ਲੜਾਈ ਆ ਇਹ ਲੜਾਈ ਆਪਾਂ ਸਭ ਨੂੰ ਮਿਲ ਕੇ ਸਾਰੀਆਂ ਪਾਰਟੀਆਂ ਨੂੰ ਜਿੰਨੇ ਵਿਧਾਨ ਸਭਾ ਚ ਐਮ ਐਲ ਏਸ ਨੇ ਤੁਸੀਂ ਵੀ ਪਲੀਜ਼ ਆਮ ਆਦਮੀ ਪਾਰਟੀ ਦੇ 993 ਆਪਣੇ ਚੀਫ ਮਿਨਿਸਟਰ ਆਪਣੇ ਸਪੀਕਰ ਨੂੰ ਕਹੋ ਕਿ ਕਿਰਪਾ ਕਰਕੇ ਇਹ ਬਿੱਲ ਤੁਸੀਂ ਮੈਨੂੰ ਕ੍ਰੈਡਿਟ ਨਾ ਦਿਓ ਕੱਢ ਦਿਓ ਬਾਹਰ ਖੇਦੇ ਦਾ ਬਿੱਲ ਤੁਸੀਂ ਨਵੀਂ 레ਜਿਸਲੇਸ਼ਨ ਆਡ ਕਰ ਦਿਓ ਹਿਮਾਚਲ ਪ੍ਰਦੇਸ਼ ਉੱਤਰਾਖੰਡ ਦੀ ਤਰਜ਼ ਤੇ ਅਗਰ ਇੱਕ ਲਾ ਬਣ ਜਾਏਗਾ ਤੇ ਪੰਜਾਬ ਬਚ ਜਾਵੇਗਾ ਬਸ